ਪਹਿਲੀ ਬਰਸਾਤ ਵਿੱਚ ਹੀ ਤੰਦਰੁਸਤ ਪੰਜਾਬ ਦੀਆਂ ਪੋਲਾਂ ਖੁੱਲ ਗਈਆਂ ਨੇ। ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਪੰਜਾਬ ਹਾਲੇ ਵੀ ਵੈਂਟੀਲੇਟਰ ਤੇ ਹੈ। ਫੋਕੇ ਬਿਆਨਾਂ ਦੇ ਨਾਲ ਪੰਜਾਬ ਨੂੰ ਤੰਦਰੁਸਤ ਹੋਣ ਦਾ ਟੈਗ ਦਿੱਤਾ ਜਾ ਰਿਹਾ ਹੈ। ਕੈਪਟਨ ਸਾਹਿਬ ਸਫਲਤਾ ਦੇ ਗੁਣਗਾਨ ਕਰਦੇ ਨਹੀਂ ਥੱਕਦੇ, ਪਰ ਜ਼ਰਾ ਪਾਣੀ ਦੀ ਪਹਿਲੀ ਮਾਰ ਨਾਲ ਹੀ ਡੁੱਬੇ ਇਸ ਮੁਹੱਲੇ ਦੀ ਤਸਵੀਰ ਸਰਕਾਰ ਤੱਕ ਪਹੁੰਚਣੀ ਲਾਜ਼ਮੀ ਹੈ। ਜੀ ਹਾਂ, ਨੰਗਲ ਨਗਰ ਕੌਂਸਲ 'ਚ ਦੋ ਘੰਟਿਆਂ ਦੀ ਬਰਸਾਤ ਨੇ ਹੜ੍ਹ ਵਰਗੇ ਹਾਲਾਤ ਪੈਦਾ ਕਰ ਦਿੱਤੇ। ਪਾਣੀ ਦੀ ਮਾਰ ਅਜਿਹੀ ਕਿ ਲੋਕਾਂ ਦੇ ਘਰ ਦਾ ਸਮਾਨ ਵੀ ਤੈਰਦਾ ਨਜ਼ਰ ਆਇਆ। ਇਹ ਪਾਣੀ ਵੀ ਸਾਫ਼ ਸੁਥਰਾ ਨਹੀਂ, ਮੀਂਹ ਕਾਰਨ ਗੰਦੇ ਪਾਣੀ ਦਾ ਵਹਾਅ ਹੈ, ਜਿਹੜਾ ਨਾਲੀਆਂ 'ਚ ਓਵਰਫਲੋ ਹੋ ਕੇ ਘਰਾਂ ਵਿੱਚ ਦਾਖਲ ਹੋਇਆ ਅਤੇ ਵੇਖਦੇ ਹੀ ਵੇਖਦੇ ਹੜ੍ਹ ਦੀ ਮਾਰ ਵਾਂਗ ਲੋਕ ਇਸ ਵਿੱਚ ਡੁੱਬੇ ਨਜ਼ਰ ਆਏ।
ਮੇਰਾ ਨਾਮ ਸੁਖਜਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਜੀ ਅੱਜ ਤੁਸੀਂ?
ਜੀ, ਸਾਡੇ ਘਰਾਂ 'ਚ ਪਾਣੀ ਵੜ ਗਿਆ, ਬੈੱਡ ਬਾਕਸਾਂ 'ਚ ਪਾਣੀ ਪੈ ਗਿਆ, ਸਾਰਾ ਸਮਾਨ ਦਾ ਨੁਕਸਾਨ ਹੋ ਗਿਆ ਸਾਡਾ। ਆ ਕੇ ਦੇਖੋ ਜਰਾ ਪਹਿਲਾਂ।
ਕਿਹਦੀ ਨਲਾਇਕੀ ਹੈ?
ਹਾਂਜੀ,
ਕੌਣ ਸ- ਕਿਹਦੀ ਨਲਾਇਕੀ ਨਾਲ ਪਾਣੀ ਵੜਿਆ ਤੁਹਾਡੇ?
ਇਹ ਸਰਕਾਰ ਗੌਰਮੈਂਟ, ਇਹਨਾਂ ਦੇ ਪ੍ਰਧਾਨਾਂ ਦੇ, ਪ੍ਰਸ਼ਾਸਨ ਜਿਹੜਾ ਬਣਿਆ ਇਹਦੇ ਨਾਲ।
ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਉਹ ਜ਼ਿੰਮੇਵਾਰੀ ਹੈ ਜੀ ਹੋਰ।
ਹਾਂ, ਇਹੀ।
ਹਾਲਾਤ ਤਾਂ ਜਾਣੀ ਕਮੇਟੀਆਂ ਦਾ ਬੇੜਾ ਗਰਕ ਹੋ ਗਿਆ ਵਾ।
ਹਾਂਜੀ,
ਇਹਨਾਂ ਨੇ ਕੰਮ ਸਟਾਰਟ ਕਰਤਾ, ਸਾਲਿਆਂ ਨੇ ਕੰਪਲੀਟ ਨਹੀਂ ਕੀਤਾ।
ਅੱਛਾ ਜੀ।
ਹਾਂ,
ਕਿੰਨਾ ਕੁ ਪਾਣੀ ਵੜਿਆ, ਕਿੰਨਾ ਕੁ ਨੁਕਸਾਨ ਹੈ?
ਪਾਣੀ ਦੋ ਫੁੱਟ ਹੈਗਾ ਅੰਦਰ। ਨਾ ਅਸੀਂ ਟੋਇਲਟ ਜਾ ਸਕਦੇ, ਜਿਹੜੇ ਗਰਾਊਂਡ ਫਲੋਰ ਵਾਲੇ ਟੋਇਲਟ ਵੀ ਨਹੀਂ ਜਾ ਸਕਦਾ ਕੋਈ ਬੰਦਾ।
ਕਿਆ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਾਣੀ ਜਿਹੜਾ ਨਾਲਾ ਜਿਹੜਾ ਸਾਡਾ ਜਾਣੀ ਨਾ ਵੱਡਾ ਪਾਈਪ ਪਾਇਆ ਜਾਵੇ ਇੱਥੇ, ਜਿਹੜਾ ਸਿੱਧਾ ਨਾਲੇ ਤੋਂ ਸਿੱਧਾ ਅਲੱਗ-ਅਲੱਗ ਜਾਵੇ।
ਇੱਥੇ ਕਰੋ।
ਮੈਂ ਪਹਿਲਾਂ ਕਿਹਾ ਸੀ ਇਹਨਾਂ ਨੂੰ ਕਿ ਸਾਡਾ ਜਿਹੜਾ ਸੀਵਰੇਜ ਨਾ ਅਲੱਗ ਪਾਓ, ਇਹ ਜਿਹੜਾ ਡਰੇਨੇਜ ਪ੍ਰੋਪਰ ਹੋਣੀ ਚਾਹੀਦੀ। ਹੁਣ ਤੇ ਕੰਮ ਸਟਾਰਟ ਕਰਤਾ, ਕੰਪਲੀਟ ਕੀਤਾ ਨਹੀਂ ਕੰਮ ਹਾਲੇ ਤੱਕ।
ਲੋਕ ਪਰੇਸ਼ਾਨ ਨੇ ਤੇ ਇਸੇ ਪਰੇਸ਼ਾਨੀ ਦਾ ਨਤੀਜਾ ਪ੍ਰਸ਼ਾਸਨ ਨੂੰ ਦਿੱਤੀ ਚੇਤਾਵਨੀ ਹੈ ਕਿ ਜੇਕਰ ਹਾਲੇ ਵੀ ਕੁੰਭਕਰਨੀ ਨੀਂਦ ਤੋਂ ਨਾ ਜਾਗੇ ਤਾਂ ਵਿਰੋਧ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ।
ਵਾਰਡ ਨੰਬਰ ਸੱਤ ਤੇ ਵਾਰਡ ਨੰਬਰ ਅੱਠ ਦੇ ਵਿੱਚ ਜਿਹੜਾ ਨਾਲਾ ਹੈ, ਇਹ ਪਿਛਲੇ ਲਗਭਗ ਤਿੰਨ ਸਾਲ ਤੋਂ ਇਸ ਨਾਲੇ ਦੇ ਵਿੱਚ ਸਾਰੇ ਨੰਗਲ ਸ਼ਹਿਰ ਦਾ ਪਾਣੀ ਇੱਥੇ ਆਉਂਦਾ।
ਆ ਫੜੀ ਆ।
ਮੈਂ ਤਕਰੀਬਨ ਵੀਹ ਦਿਨ ਪਹਿਲਾਂ ਮਿਊਨਿਸਪਲ ਕਮੇਟੀ ਦੇ ਵਿੱਚ ਮਿਊਨਿਸਪਲ ਇੰਜੀਨੀਅਰ ਮੁਕੇਸ਼ ਜੀ, ਨਗਰ ਕੌਂਸਲ ਦੇ ਪ੍ਰਧਾਨ ਅਸ਼ੋਕਪੁਰੀ ਜੀ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਦੱਸੀ ਸੀ ਕਿ ਨਾਲੇ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਇਹ ਟੈਂਡਰ ਨੂੰ ਅਸੀਂ ਦੋ ਵਾਰ ਟੈਂਡਰ ਲਾ ਚੁੱਕੇ ਹਾਂ, ਸਿੰਗਲ ਟੈਂਡਰ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤਿੰਨ ਲੱਖ ਰੁਪਏ ਦੇ ਕੰਮ ਦੀ ਖਾਤਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਲੋਕਾਂ ਦੇ ਸਮਾਨ ਦਾ ਬਹੁਤ ਬੜਾ ਨੁਕਸਾਨ ਹੁੰਦਾ। ਉਹਨਾਂ ਨੇ ਇਹ ਗੱਲ ਨੂੰ ਬਿਲਕੁਲ ਨਹੀਂ ਸੁਣਿਆ। ਇਹ ਨੰਗਲ ਦੀ ਮਿਊਨਿਸਪਲ ਕੌਂਸਲ ਦੀ ਬਹੁਤ ਬੜੀ ਪੋਲ ਖੋਲ੍ਹਦੀ ਹੈ।
ਕਿਉਂਕਿ ਇਹਦੀ ਨਾਲੇ ਦੀ ਸਫਾਈ ਨਹੀਂ ਹੋਈ। ਨਾਲੇ ਦੇ ਸਾਈਡ ਦੀਆਂ ਜਿਹੜੀਆਂ ਪਾਈਪਾਂ ਪਾਈਆਂ, ਉਹਨਾਂ ਠੇਕੇਦਾਰ ਹੈ, ਉਹਨੂੰ ਇਸ ਮੁਹੱਲੇ ਦੇ ਲੋਕਾਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਾਣੀ ਦੀ ਢਾਲ ਨਹੀਂ ਕੱਢੀ ਗਈ, ਨਾ ਇਹਦੇ ਤੇ ਕੋਈ ਗੌਰ ਕੀਤੀ ਗਈ। ਅੱਜ ਇੱਥੇ ਘੱਟੋ ਘੱਟ ਤਿੰਨ ਸੌ ਮਕਾਨ ਦੇ ਅੰਦਰ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਤਰਾਹੀ ਤਰਾਹੀ ਹੋ ਰਹੀ ਹੈ, ਲੋਕ ਬਹੁਤ ਪਰੇਸ਼ਾਨ ਹੈ। ਨਗਰ ਕੌਂਸਲ ਦੇ ਪ੍ਰਧਾਨ ਜੀ ਤੇ ਉਹਨਾਂ ਦੇ ਅਫਸਰ ਆਪਣੇ ਘਰ ਸੁੱਤੇ ਹੋਏ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਸੁਧਾਰ ਨਾ ਕੀਤਾ ਗਿਆ, ਇੱਥੋਂ ਦੀਆਂ ਪਾਈਪਾਂ ਨਾ ਕੱਢੀਆਂ ਗਈਆਂ ਔਰ ਇਹ ਨਾਲੇ ਦੀ ਸਫਾਈ ਨਾ ਕੀਤੀ ਗਈ, ਤਾਂ ਅਸੀਂ ਇਹ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਜਿੱਥੇ ਪ੍ਰੋਟੈਸਟ ਕਰਾਂਗੇ, ਉੱਥੇ ਇਸ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਉਹਨਾਂ ਦੇ ਅਫਸਰ ਸਾਹਿਬਾਨ ਦਾ ਘਿਰਾਓ ਵੀ ਕਰਾਂਗੇ।
ਗੰਦੇ ਨਾਲੇ ਦਾ ਪਾਣੀ ਮਾਨਸੂਨ ਦੀ ਪਹਿਲੀ ਮਾਰ ਵੀ ਨਹੀਂ ਝੱਲ ਸਕਿਆ, ਪਰ ਇਹ ਪ੍ਰਸ਼ਾਸਨ ਦੀ ਨਲਾਇਕੀ ਕਹੀ ਜਾ ਸਕਦੀ ਹੈ ਕਿ ਮਾਨਸੂਨ ਦੀ ਦਸਤਕ ਤੋਂ ਪਹਿਲਾਂ ਕੋਈ ਹਿੱਲ ਹੁੱਜਤ ਨਹੀਂ ਕੀਤੀ ਗਈ, ਜਿਸ ਦਾ ਖਾਮਿਆਜ਼ਾ ਸਥਾਨਕ ਵਾਸੀਆਂ ਨੂੰ ਭੁਗਤਣਾ ਪਿਆ। ਸਰਕਾਰ ਨੂੰ ਵੀ ਹੁਣ ਤੰਦਰੁਸਤ ਪੰਜਾਬ ਦੀਆਂ ਇਹਨਾਂ ਤਸਵੀਰਾਂ ਦੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ Budh Singh Rana, D five channel Punjabi.